ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨੋਂ ਮੇਰੇ ਚਾਚੇ ਦੇ ਲੜਕੇ ਇਕੱਠੇ, ਜਿਹੜਾ ਪਹਿਲਾ ਛੋਟਾ ਹੈ ਉਹ, ਅਸੀਂ ਇਕੱਠੇ ਚਾਹ ਪਾਣੀ ਪੀਤਾ। ਪਤਾ ਨਹੀਂ 2 ਮਿੰਟਾਂ ਵਿੱਚ ਉਹਨੂੰ ਕੀ ਹੋ ਗਿਆ, ਹਾਰਟ ਅਟੈਕ ਹੋ ਗਿਆ। ਉਹਨੂੰ ਲੈ ਕੇ ਗਏ ਆ, ਕੋਟ ਦੀ ਖੜਿਆ ਪਹਿਲਾਂ, ਫਿਰ ਬਟਾਲੇ ਖੜਿਆ। ਬਟਾਲੇ ਜਾ ਕੇ ਜਦੋਂ ਉਹਨਾਂ ਗਲੂਕੋਜ਼ ਲਾਇਆ ਤੇ ਉਹਨੂੰ ਹਾਰਟ ਅਟੈਕ ਆ ਗਿਆ, ਉਹਦੀ ਮੌਤ ਹੋ ਗਈ। ਦੂਸਰਾ ਜਿਹੜਾ ਇਹ ਟਰੱਕ ਡਰਾਈਵਰ ਸੀ ਲੁਧਿਆਣੇ, ਤੇ ਉੱਥੇ ਉਹ ਵੀ ਪਤਾ ਨਹੀਂ ਕੀ ਗੱਲ ਹੋਈ ਆ, ਉਹਨੂੰ ਉੱਥੇ ਅਟੈਕ ਹੋ ਗਿਆ। ਤੇ
ਕਿਹੜੀ ਕੰਪਨੀ 'ਚ ਕੰਮ ਕਰਦਾ ਸੀ?
ਪੀਸੀਐਸ।
ਪੀਸੀਐਸ।
ਪੀਸੀਐਸ ਕਰਦਾ ਸੀ। ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਨੇ ਕਿ ਮਤਲਬ ਉਹ ਬਿਮਾਰ ਬੜਾ, ਉਹਨੂੰ ਹਸਪਤਾਲ ਦਾਖਲ ਕਰਾਇਆ ਤੇ ਦਾਖਲ ਦੁਖਲ ਉਹਨਾਂ ਨਹੀਂ ਕਰਾਇਆ। ਜਦੋਂ ਇੱਥੇ ਜਾ ਕੇ ਪਹੁੰਚੇ ਨੇ ਤੇ ਫਿਰ ਉਹਨਾਂ ਨੇ ਜਾ ਕੇ ਦਾਖਲ ਕਰਾਇਆ ਤੇ ਫਿਰ ਇਹ ਲੈ ਕੇ ਤੇ ਆਏ ਨੇ ਰਾਤ ਦੇ 12-1 ਵਜੇ ਤੇ ਉਹਦੀ ਡੈਥ ਹੋ ਗਈ।
ਆਪਾਂ ਕੀ ਕੰਪਨੀ ਤੋਂ ਕੀ ਫਿਰ ਮੰਗ ਕਰਦੇ ਤਾਂ?
ਗਰੀਬ ਆਦਮੀ ਨੇ, ਉਹਨਾਂ ਨੂੰ ਕੋਈ ਨੌਕਰੀ ਨਾਕਰੀ ਤੇ ਬੱਚੇ ਨੂੰ ਦਵਾ ਸਕਦੇ ਨੇ ਤੇ ਦਵਾ ਦੇਣ। ਉਹਨਾਂ ਦੀ ਕੋਈ ਵੀ ਮਦਦ ਕਰਨ, ਬੇਟੀ ਵਿਆਹਣ ਯੋਗ ਹੈ, ਲੜਕਾ ਵਿਆਹਣ ਯੋਗ ਹੈ। ਬਹੁਤ ਮਿਹਰਬਾਨੀ ਕਰਦੇ ਹਾਂ, ਸਾਡੀ ਮਦਦ ਕਰਨ।
ਸਰ, ਜਿਹੜੇ ਦੋਵਾਂ ਭਰਾਵਾਂ ਦੀ ਡੈਥ ਹੋਈ ਹੈ, ਬਹੁਤ ਹੀ ਦੁਖਦਾਈ ਘਟਨਾ ਹੈ।
ਸਰ, ਇਸ ਤੋਂ ਵੱਧ ਕੀ ਹੋ ਸਕਦਾ ਜਿਸ ਚਿਖਾ ਦੇ ਵਿੱਚ ਦੋ ਭਰਾ ਇਕੱਠੇ ਪੈ ਜਾਣ। ਆਏ ਤੇ ਵੱਖੋ ਵੱਖ ਸਨ, ਉਮਰ ਵੀ ਤਕਾਜ਼ਾ ਵੀ 10 ਸਾਲ ਦਾ ਫਰਕ ਲੱਗਦਾ ਹੈ, ਪਰ ਅੱਜ ਗਏ ਇਕੱਠੇ ਨੇ, ਇੱਕੋ ਥਾਂ ਤੇ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਸਰ, ਇਹ ਸਾਡਾ ਜਿਹੜਾ ਪਾਪਾ ਜੀ ਦੇ ਮਾਮਾ ਜੀ ਦੇ ਬੇਟੇ ਨੇ, ਪਿੰਡ ਅਲੀ ਨੰਗਲ ਹੈ, ਕਾਰੋਬਾਰ ਕਰਦੇ ਸਨ ਆਪੋ ਆਪਣਾ। ਇੱਕ ਕ੍ਰੇਨ ਆਪਰੇਟਰ ਆ ਤੇ ਇੱਕ ਟਰੱਕ ਡਰਾਈਵਰ ਹੈ। ਕ੍ਰੇਨ ਆਪਰੇਟਰ ਘਰ ਆਇਆ ਸੀਗਾ ਤੇ ਆਪਣੇ ਸਬਜ਼ੀ ਭਾਜੀ ਦਾ ਪਰਸੋਂ ਕੰਮ ਕਰ ਰਿਹਾ ਸੀਗਾ, ਕਣਕ ਕਹਿੰਦਾ ਲਾਉਣਾ ਗੰਢਿਆਂ ਦਾ, ਤੇ ਚਾਚੇ ਤਾਏ ਦੇ ਪੁੱਤ ਭਰਾ ਵੀ ਲਾਗੇ ਬੈਠੇ ਨੇ, ਚਾਹ ਪਾਣੀ ਪੀਤਾ। ਇੱਕਦਮ ਕਹਿੰਦਾ ਮੈਨੂੰ ਕਾਹਲੀ ਪੈਣ ਡਈ ਹੈ। ਇੱਕਦਮ ਕਹਿ ਕੇ ਤੇ ਗੱਡੀ ਵੀ ਕੋਲ ਸੀ, ਲੈ ਕੇ ਤੇ ਆਪਾਂ 1 ਘੰਟੇ ਦੇ ਵਿੱਚ ਬਟਾਲੇ ਪਹੁੰਚ ਗਏ ਹਾਂ। ਔਰ 12 ਵਜੇ ਦੇ ਲਗਭਗ ਗੱਲ ਹੋਈ ਤਾਂ 2 ਵਜੇ ਆਪਾਂ ਘਰ ਵਾਪਸ ਆ ਗਏ ਹਾਂ ਡੈੱਡ ਬੋਡੀ ਲੈ ਕੇ। ਇਹ ਘਟਨਾ ਵਾਪਰੀ, ਅਸੀਂ ਤੇ ਇੱਥੇ ਬੈਠੇ ਹਾਂ ਤੇ ਉੱਧਰ ਸਾਡਾ ਜਿਹੜਾ ਦੂਜਾ ਵੀਰ ਸੀਗਾ ਸੁਖਵਿੰਦਰ ਸਿੰਘ, ਟਰੱਕ ਡਰਾਈਵਰ ਸੀਗਾ, ਉਹ ਚੰਡੀਗੜ੍ਹ ਦੇ ਲਾਗੇ ਤੱਪੜ ਸਟੇਸ਼ਨ ਹੈ ਜਿੱਥੇ ਉਹ ਇੱਕ ਵਰਕ ਕਰਦਾ ਸੀਗਾ ਟਰੱਕ ਡਰਾਈਵਰ ਦਾ। ਉੱਥੇ ਉਹਨੂੰ ਜਦੋਂ ਖਬਰ ਪਤਾ ਲੱਗੀ ਕਿ ਮੇਰੇ ਬ੍ਰਦਰ ਦੇ ਛੋਟੇ ਭਰਾ ਦੀ ਮੌਤ ਹੋ ਗਈ ਹੈ, ਉਸ ਵੀਰ ਨੇ ਵੀ ਆਪਣੇ ਭਰਾ ਦਾ ਜਦੋਂ ਨਾਂ ਸੁਣਿਆ ਕਿ ਮੌਤ ਹੋ ਗਈ ਤੇ ਉਹਦੇ ਕੋਲ ਸਹਿਮ ਜਾਂ ਸਦਮਾ ਨਹੀਂ ਝੱਲਿਆ ਗਿਆ, ਉਸੇ ਟਾਈਮ ਤੇ ਉਹਦੀ ਉੱਥੇ ਮੌਤ ਹੋ ਗਈ ਜੀ। ਔਰ ਅੱਜ ਤੀਸਰਾ ਦਿਨ ਅਸੀਂ ਰਾਤੀ 10:30 ਵਜੇ, 10:45 ਚੰਡੀਗੜ੍ਹੋਂ ਲਾਸ਼ ਲੈ ਕੇ ਆਏ ਜੀ, ਡੈੱਡ ਬੋਡੀ, ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਜੀ।
ਸਰ, ਪਰਿਵਾਰ 'ਚ ਫਿਰ ਪਿੱਛੇ ਕੌਣ ਕੌਣ ਰਹਿ ਗਏ ਨੇ ਉਹਨਾਂ ਦੇ?
ਪਰਿਵਾਰ ਦੇ ਦੋਵੇਂ ਭਾਈ ਨੇ, ਮਾਤਾ ਵਾ, ਪਿਤਾ ਦਾ ਪਹਿਲਾਂ ਦੇਹਾਂਤ ਹੋ ਚੁੱਕਾ ਸੀ ਤੇ ਛੋਟੇ ਬੱਚੇ ਨੇ, ਬਹੁਤ ਅਜੇ ਅਣਜਾਣ ਬੱਚੇ ਨੇ, ਪੜ੍ਹਦੇ ਨੇ ਬੱਚੇ।
ਤੇ ਕੋਈ ਵਿਆਹਿਆ ਵੀ ਨਹੀਂ ਬੱਚਾ ਜੀ, ਕੋਈ ਖੁਸ਼ੀ ਖੇੜਾ ਜੇ ਘਰ 'ਚ ਨਹੀਂ ਕੀਤਾ, ਪਰ ਪਰਮਾਤਮਾ ਨੂੰ ਮੰਨਣ ਵਾਲੇ ਸਨ। ਗੁਰਪੁਰਬਾਂ ਤੇ ਹਮੇਸ਼ਾ ਉਹਨਾਂ ਨੇ ਸੰਗਤ ਦੀ ਸੇਵਾ ਕਰਨੀ, ਨਗਰ ਕੀਰਤਨਾਂ ਦੀ ਪ੍ਰਭਾਤ ਕਰਨੀ। ਪਰ ਅੱਜ ਉਹਨਾਂ ਦੇ ਨਾਲ ਇਹ ਵੱਡਾ ਧੱਕਾ ਲੱਗਦਾ ਪਰਿਵਾਰ ਨਾਲ ਹੋਇਆ, ਜਿਸ ਬੱਚਿਆਂ ਨੇ ਕਦੀ ਵੇਖਿਆ ਨਹੀਂ ਹੋਇਆ, ਜ਼ਿੰਮੇਵਾਰੀਆਂ ਮੋਢਿਆਂ ਤੇ ਪੈ ਗਈਆਂ ਨੇ। ਪਰਿਵਾਰ ਦੇ ਵਾਸਤੇ ਬਹੁਤ ਵੱਡਾ ਸਦਮਾ, ਮਾਤਾ ਵਾਸਤੇ, ਖਾਸ ਕਰਕੇ ਉਹਦੇ ਪਤਨੀਆਂ ਵਾਸਤੇ, ਉਹਨਾਂ ਬੱਚਿਆਂ ਛੋਟਿਆਂ ਵਾਸਤੇ।